ਜੇ ਕਿਸੇ ਵੀ ਤਰੀਕੇ ਆਪਾਂ ਆਪਣੇ ਯੂਥ ਨੂੰ ਠੀਕ ਕਰ ਸਕਦੇ ਆ ਉਹਨਾਂ ਦੀ ਇਹ ਉਹਨਾਂ ਨੂੰ ਇਸ ਨਰਕ ਚੋਂ ਕੱਢ ਸਕਦੇ ਆ ਤੇ ਇਸ ਤੋਂ ਬੜੀ ਕੋਈ ਗੱਲ ਨਹੀਂ ਹੋ ਸਕਦੀ। ਜ਼ਾਰਪੁਰ ਕੌਂਸਲ ਮਾਨ ਸਾਹਿਬ ਨੇ ਯੁਧ ਨਸ਼ਿਆਂ ਵਿਰੁੱਧ ਦੀ ਇੱਕ ਮਹਿੰਮ ਚਲਾਈ ਉਹਦੇ ਤਹਿਤ ਮੈ ਰਥਨ ਜਿਹੜੀ ਸਟਾਰਟ ਹੋਣੀ ਹੈ 18 ਤਰੀਕ ਨੂੰ ਸੰਡੇ ਦਿਨ ਹੈ ਸਵੇਰੇ 6 ਵਜੇ ਆਮ ਖਾਸ ਬਾਗ ਦੇ ਰੋਟਰੀ ਕਲੱਬ ਤੋਂ ਸਟਾਰਟ ਹੋਣੀ ਹੈ ਔਰ 5 ਕਿਲੋਮੀਟਰ ਦੀ ਇਹ ਰੇਸ ਹੈ। ਸ਼ਹਿਰ ਦੇ ਸਾਰੇ ਨੂੰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਾਡੀਆਂ ਮਾਮਾ ਭੈਣਾਂ ਕਿਓ ਆਪਾ ਦਾੜੀਏ ਦੌੜ ਨਾਲ ਜਿੱਥੇ ਬਿਮਾਰੀਆਂ ਵੀ ਦੂਰ ਹੁੰਦੀਆਂ ਨਾਲ ਦੇ ਨਾਲ એનર્ਜੀ ਵੀ ਹੁੰਦੀ ਹੈ ਔਰ ਇੱਕ ਆਪਣੇ ਦੇਸ਼ ਲਈ ਸਪਰਤ ਹੋਣਾ ਹੈ ਦੌੜ ਵਿੱਚ ਸ਼ਾਮਲ ਹੋਣਾ ਬਰਾਬਰ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਮੈਰਾਥਨ ਹੈ ਜਿਹੜੀ 18 ਤਰੀਕ ਨੂੰ ਸੰਡੇ ਨੂੰ ਹੈ ਇਹ ਸਵੇਰੇ 6 ਵਜੇ ਤੋਂ ਇਹ ਸ਼ੁਰੂ ਹੋਏਗੀ ਇਹ ਇਤਿਹਾਸਿਕ ਦੌੜ ਹੋਏਗੀ ਕਿਉਂਕਿ ਇੱਕ ਛੋਟਾ ਜਿਹਾ ਜ਼ਿਲ੍ਹਾ ਹੈ ਫਤਿਹਗੜ ਸਾਹਿਬ ਸ਼੍ਰੀ ਫਤਿਹਗੜ ਸਾਹਿਬ ਸਾਡੇ ਇਹਦੇ ਵਿੱਚ 1500 ਦੀ ਰਜਿਸਟ੍ਰੇਸ਼ਨ ਆਲਰੇਡੀ ਹੋ ਜਾਣੀ ਜਦਕਿ ਹੱਲੀ 3 ਦਿਨ ਪਏ ਨੇ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਸਮਰਪਿਤ ਰੋਟਰੀ ਕਲੱਬ ਸਰਹੱਦ ਵੱਲੋਂ ਨਸ਼ਿਆਂ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਮੈਰਾਥਨ ਦੌੜ ਕਰਵਾਈ ਜਾ ਰਹੀ ਹੈ ਜਿਸ ਸਬੰਧ ਵਿੱਚ ਇੱਕ ਮੀਟਿੰਗ ਸਰਹੰਦ ਵਿਖੇ ਰੋਟਰੀ ਕਲੱਬ ਦੇ ਪ੍ਰਧਾਨ ਡਾਕਟਰ ਹਤਿੰਦਰ ਸੂਰੀ ਦੀ ਅਗਵਾਈ ਹੇਠ ਕੀਤੀ ਗਈ ਆ ਜਿਸ ਵਿੱਚ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਮੈਰਾਥਨ ਦੌੜ ਦੇ ਕਲੱਬ ਵੱਲੋਂ ਬਣਾਈ ਗਈ ਟੀ-ਸ਼ਰਟ ਨੂੰ ਜਾਰੀ ਕੀਤਾ ਦੱਸਿਆ ਕਿ ਲਗਭਗ 70 ਸਰਕਾਰੀ ਵਿਭਾਗ ਜ਼ਿਲ੍ਹੇ ਦੇ ਸਾਰੇ ਸਕੂਲ ਅਤੇ 26 ਗੈਰ ਸਰਕਾਰੀ ਸੰਸਥਾਵਾਂ ਮੈਰਾਥਨ ਵਿੱਚ ਭਾਗ ਲੈ ਰਹੀਆਂ ਨੇ ਇਸ ਸਬੰਧੀ ਵਿਧਾਇਕ ਲਖਵੀਰ ਸਿੰਘ ਰਾਏ ਦਾ ਕੀ ਕਹਿਣਾ ਉਹ ਵੀ ਸੁਣਾ ਦਿਨੇ ਤੁਹਾਨੂੰ ਸਰੰਦ ਵਿਖੇ ਇੱਕ ਬਹੁਤ ਵਧੀਆ ਉਪਰਾਲਾ ਰੋਟਰੀ ਕਲੱਬ ਨੇ ਕੀਤਾ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਇੱਕ ਮਹਿੰਮ ਚਲਾਈ ਉਹਦੇ ਤਹਿਤ ਸਾਡੇ ਰੋਟਰੀ ਕਲੱਬ ਨੇ ਸਾਡੇ ਪ੍ਰਧਾਨ ਜੀ ਖੜੇ ਆ ਡਾਕਟਰ ਸੋਰੀ ਸਾਹਿਬ ਉਹਨਾਂ ਦੇ ਸਾਥੀਆਂ ਵੱਲੋਂ ਉਹਨਾਂ ਵੱਲੋਂ ਮੈਰਾਥਨ ਜਿਹੜੀ ਸਟਾਰਟ ਹੋਣੀ ਹੈ 18 ਤਰੀਕ ਨੂੰ ਸੰਡੇ ਦਿਨ ਹੈ ਸਵੇਰੇ 6 ਵਜੇ ਆਮ ਖਾਸ ਬਾਗ ਦੇ ਰੋਟਰੀ ਕਲੱਬ ਤੋਂ ਸਟਾਰਟ ਹੋਣੀ ਹੈ ਔਰ 5 ਕਿਲੋਮੀਟਰ ਦੀ ਇਹ ਰੇਸ ਹੈ ਰੇਸ ਫॉर ਲਾਈਫ ਮੈਂ ਦੇਖਿਆ ਇਹ ਵਧੀਆ ਗੱਲ ਹੈ ਰਨ ਫॉर ਲਾਈਫ ਸੋਰੀ ਇਹ ਇਹਦੇ ਤਹਿਤ ਸਾਡੇ ਸ਼ਹਿਰ ਦੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਾਡੀਆਂ ਮਾਮਾ ਭੈਣਾਂ ਕਿਓ ਆਪਾ ਦਾੜੀਏ ਦੌੜ ਨਾਲ ਜਿੱਥੇ ਬਿਮਾਰੀਆਂ ਵੀ ਦੂਰ ਹੁੰਦੀਆਂ ਨਾਲ ਦੇ ਨਾਲ એનર્ਜੀ ਵੀ ਆਉਂਦੀ ਹੈ ਔਰ ਇੱਕ ਆਪਣੇ ਦੇਸ਼ ਲਈ ਸਭਪਿਤ ਹੋਣਾ ਹੈ ਦੌੜ ਵਿੱਚ ਸ਼ਾਮਲ ਹੋਣਾ ਬਰਾਬਰ ਹੈ ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਪਾਰਟਿਸਿਪੇਟ ਕਰੀਏ ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਰੋਕ ਸਾਹਿਬ ਨੇ ਦੱਸਿਆ ਕਿ 1500 ਦੇ ਕਰੀਬ ਰਜਿਸਟ੍ਰੇਸ਼ਨ ਹੋ ਰਹੀ ਹੈ ਜਿਹੜੀ ਕਿ ਪੰਜਾਬ ਦੇ ਲੈਵਲ ਤੇ ਬਹੁਤ ਵੱਡੀ ਰਜਿਸਟ੍ਰੇਸ਼ਨ ਹੈ ਤੇ ਮੈਨੂੰ ਆਪਣੇ ਸ਼ਹਿਰ ਤੇ ਮਾਣ ਹੈ ਅਸੀਂ ਸਾਰੇ ਇਕੱਠੇ ਹੋ ਕੇ ਉਦੋਂ ਇਹ ਦੌੜ ਵਿੱਚ ਸ਼ਾਮਲ ਹੋਵਾਂਗੇ ਅਤੇ ਆਪਣੇ ਸ਼ਹਿਰ ਦਾ ਨਾਮ ਉੱਚਾ ਕਰਾਂਗੇ ਮੈਂ ਵੀ ਵਿਸ਼ੇਸ਼ ਤੌਰ ਤੇ ਜ਼ਿਕਰ ਕਰਾਂਗਾ ਕਿ ਇਹ ਪਹਿਲੀ ਦੌੜ ਹੈ ਜਿਦੇ ਵਿੱਚ ਪੰਜਾਬ ਸਰਕਾਰ ਦੇ 70 ਦੇ 70 ਜਿਹੜੇ ਡਿਪਾਰਟਮੈਂਟ ਸਾਰੇ ਪਾਰਟਿਸਿਪੇਟ ਕਰ ਰਹੇ ਆ ਇਹ ਸਾਡੇ ਜਿਹੜੇ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਅਫਸਰ ਨੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਤੇ ਹੋਰ ਸਾਰੇ ਅਫਸਰ ਸਾਹਿਬਾਨ ਉਹਨਾਂ ਨੂੰ ਮੈਂ ਵਧਾਈ ਵੀ ਦਿੰਨਾ ਕਿ ਉਹਨਾਂ ਨੇ ਆਪਣੇ ਸਾਰੇ ਡਿਪਾਰਟਮੈਂਟਾਂ ਨੂੰ ਇਨਵੋਲਵ ਕੀਤਾ ਇਹ ਪੰਜਾਬ 'ਚ ਉਧਾਰਨ ਹੋਊਗੀ ਇੱਕ ਰੋਟਰੀ ਕਲੱਬ ਸਰੰਦ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਮੈਰਾਥਨ ਹੈ ਜਿਹੜੀ 18 ਤਰੀਕ ਨੂੰ ਸੰਡੇ ਨੂੰ ਹੈ ਸਵੇਰੇ 6 ਵਜੇ ਤੋਂ ਇਹ ਸ਼ੁਰੂ ਹੋਏਗੀ ਤੇ ਇਹਦੇ ਵਿੱਚ ਜਿਹੜਾ 1500 ਦੇ ਕਰੀਬ ਰਜਿਸਟ੍ਰੇਸ਼ਨ ਆਲਰੇਡੀ ਹੋ ਚੁੱਕੀ ਜ਼ਿਲ੍ਹਾ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ ਮਿਲਿਆ ਸਾਰੇ ਵਿਭਾਗ ਮੈਹਮੇ ਜ਼ਿਲ੍ਹਾ ਪ੍ਰਸ਼ਾਸਨ ਦੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਰੀ ਪਬਲਿਕ ਸੈਡਨਾ ਫੁਲੀ ਇਨਵੋਲਡ ਹੈ ਪੂਰਾ ਕੋਆਪਰੇਸ਼ਨ ਮਿਲ ਰਿਹਾ ਹੈਗਾ ਸਰਕਾਰ ਦਾ ਵੀ ਲੋਕਾਂ ਦਾ ਵੀ ਔਰ ਇਹ ਇਤਿਹਾਸਿਕ ਦੌੜ ਹੋਏਗੀ ਕਿਉਂਕਿ ਇੱਕ ਛੋਟਾ ਜਿਹਾ ਜ਼ਿਲ੍ਹਾ ਹੈ ਫਤਿਹਗੜ ਸਾਹਿਬ ਸ਼੍ਰੀ ਫਤਿਹਗੜ ਸਾਹਿਬ ਸਾਡੇ ਇਹਦੇ ਵਿੱਚ 1500 ਦੀ ਰਜਿਸਟ੍ਰੇਸ਼ਨ ਆਲਰੇਡੀ ਹੋ ਜਾਣੀ ਜਦਕਿ ਹੱਲੀ 3 ਦਿਨ ਪਏ ਨੇ ਬਹੁਤ ਵੱਡੀ ਅਚੀਵਮੈਂਟ ਹੈ ਇਹਦੇ ਲਈ ਅਸੀਂ ਐਮਐਲਏ ਸਾਹਿਬ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਵਧਾਈ ਦਿੰਦੇ ਹਾਂ ਕਿ ਅਸੀਂ ਇਹ ਸੋਚ ਕੇ ਕਰਾਇਆ ਸੀ ਕਿ ਰੋਟਰੀ ਕਲੱਬ ਵੈਸੇ ਤਾਂ ਸੋਸ਼ਲ ਸਰਵਿਸ ਦੇ ਬਹੁਤ ਸਾਰੇ ਪ੍ਰੋਜੈਕਟ ਕਰਦਾ ਰਹਿੰਦਾ ਹੈ ਪਰ ਜਿਹੜਾ ਇਹ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਸ਼ੁਰੂ ਕੀਤੀ ਹੈ ਮੁਹਿੰਮ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਜੇ ਕਿਸੇ ਵੀ ਤਰੀਕੇ ਆਪਾਂ ਆਪਣੇ ਯੂਥ ਨੂੰ ਠੀਕ ਕਰ ਸਕਦੇ ਆ ਉਹਨਾਂ ਦੀ ਇਹ ਉਹਨਾਂ ਨੂੰ ਇਸ ਨਰਕ ਚੋਂ ਕੱਢ ਸਕਦੇ ਆ ਤੇ ਇਸ ਤੋਂ ਬੜੀ ਕੋਈ ਗੱਲ ਨਹੀਂ ਹੋ ਸਕਦੀ ਇਸ ਦੇ ਲਈ ਸਰਕਾਰ ਬਹੁਤ ਐਫਰਟ ਕਰ ਰਹੀ ਹੈ ਪਰ ਰੋਟਰੀ ਕਲੱਬ ਵੀ ਆਪਣਾ ਪੂਰਾ ਸਹਿਯੋਗ ਦੇ ਰਿਹਾ ਹੈ ਰੂਟ ਦੀ ਰੱਥਾ ਵੀ ਰੂਟ ਇਹਦੇ ਚ ਆਮ ਖਾਸ ਬਾਗ ਰੋਟਰੀ ਕਲੱਬ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਬਾਹਰ ਨਿਕਲ ਕੇ ਲੈਫਟ ਮੁੜ ਕੇ ਜਦ ਆਪਾਂ ਜਾਵਾਂਗੇ ਤਾਂ 4 ਨੰਬਰ ਚੁੰਗੀ ਵਾਲੀ ਰੋਡ ਤੋਂ ਕ੍ਰਾਸ ਕਰਦੇ ਹੋਏ ਅੱਗੇ ਐਸ ਬੀ ਆਈ ਤੋਂ ਮੁੜਾਂਗੇ ਤ੍ਰਿਵੈਣੀ ਮੰਦਿਰ ਦੇ ਨਾਲ ਔਰ ਫੁਵਾਰਾ ਚੌਂਕ ਹੁੰਦੇ ਹੋਏ ਰਾਣਾ ਹਸਪੀਟਲ ਦੇ ਨਾਲੋਂ ਅੱਗੇ ਸ਼ਿਵ ਸ਼ਕਤੀ ਔਰ ਭੋਲਾ ਸਵੀਟਸ ਦੇ ਅੱਗੇ ਹੁੰਦੇ ਹੋਏ ਬਸੀ ਰੋਡ ਤੇ ਵਾਪਸ ਜਾ ਕੇ ਫਿਰ ਐਂਡ 'ਚ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਹੈ ਉੱਥੋਂ ਫਿਰ ਸੱਜੇ ਮੁੜ ਕੇ ਯੂ-ਟਰਨ ਲੈ ਕੇ ਵਾਪਸ ਰੋਟਰੀ ਕਲੱਬ ਹੈ ਟ੍ਰੈਕ ਕਰਾਣੇ ਮੋਈ ਅਪੀਲ ਕਰਨਾ ਚਾਹੋਗੇ ਤੁਸੀਂ ਬਸ ਅਸੀਂ ਸਾਰਿਆਂ ਨੂੰ ਕਹਾਂਗੇ ਵੱਧ ਤੋਂ ਵੱਧ ਲੋਕ ਇਹਦੇ 'ਚ ਪਾਰਟਿਸਪੇਟ ਕਰਨ ਤਾਂ ਕਿ ਇਹ ਸਕਸੈਸਫੁਲ ਹੋ ਸਕੇ ਔਰ ਇਹਦਾ ਜਿਹੜਾ ਮੇਨ ਮਕਸਦ ਹੈ ਕਿ ਹਰ ਬੰਦੇ ਤੱਕ ਇਹ ਮੈਸੇਜ ਪਹੁੰਚੇ ਕਿ ਆਪਾਂ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਕਰੀਏ ਇਹਨਾਂ ਨੂੰ ਰੋਕੀਏ